ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਚੈਨਲ Simar vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅਸੀਂ ਤੁਹਾਨੂੰ ਸੁਣਾਉਣ ਲੱਗੇ ਹਾਂ ਜੀ ਗੀਤ ਬੇੜੀਆਂ ਪਵਾ ਦੇ ਬਾਬਲਾ। ਰਾਈ ਵੇ ਸੁਣ ਰਾਈ, ਰਾਈ ਵੇ ਸੁਣ ਰਾਈ, ਤੈਨੂੰ ਸੁੱਤਿਆਂ ਖਬਰ ਨਾ ਆਈ। ਬਾਬਲਾ ਪਵਾ ਦੇ ਬੇੜੀਆਂ, ਪਵਾ ਦੇ ਬੇੜੀਆਂ ਵੇ ਮੇਰੀ ਜੰਝ ਪੱਤਣਾਂ ਤੇ ਆਈ। ਬਾਬਲਾ ਪਵਾ ਦੇ ਬੇੜੀਆਂ, ਮੇਰੀ ਜੰਝ ਪੱਤਣਾਂ ਤੇ ਆਈ। ਰਾਈ ਵੇ ਸੁਣ ਰਾਈ, ਰਾਈ ਵੇ ਤੈਨੂੰ ਸੁੱਤਿਆਂ ਖਬਰ ਨਾ ਆਈ। ਆਰੀ ਵੇ ਸੁਣ ਆਰੀ, ਆਰੀ ਵੇ ਸੁਣ ਆਰੀ, ਆਰੀ ਸਾਡੀ ਚਿੜੀਆਂ ਦੇ ਵਾਂਗ ਉਡਾਰੀ। ਸਈਓ ਨੀ ਮੈਂ ਚੁਗਣ ਚੱਲੀ, ਜਿੱਥੇ ਗਈ ਮੇਰੀ ਚੋਗ ਖਿਲਾਰੀ। ਸਈਓ ਨੀ ਮੈਂ ਚੁਗਣ ਚਲੀ, ਜਿੱਥੇ ਗਈ ਏ ਮੇਰੀ ਚੋਗ ਖਿਲਾਰੀ। ਆਰੀ ਸਾਡੀ ਚਿੜੀਆਂ ਦੀ ਵਾਂਗ ਉਡਾਰੀ। ਮਾਏ ਨੀ ਸੁਣ ਮਾਏ, ਮਾਏ ਨੀ ਮੇਰੇ ਦਿਲ ਨੂੰ ਖੌਫ ਜਿਹਾ ਖਾਏ। ਮਾਏ ਨੀ ਮੇਰੇ ਦਿਲ ਨੂੰ ਖੌਫ ਜਿਹਾ ਖਾਏ। ਕੰਧਾਂ ਉੱਤੋਂ ਮਿਟ ਜਾਣਗੇ, ਮਿਟ ਜਾਣਗੇ ਨੀ ਮੇਰੇ ਘੁੱਗੀਆਂ ਕਬੂਤਰ ਪਾਏ। ਮਾਏ ਨੀ ਮੇਰੇ ਦਿਲ ਨੂੰ ਖੌਫ ਜਿਹਾ ਖਾਏ। ਖੇੜਾ ਵੇ ਸੁਣ ਖੇੜਾ, ਖੇੜਾ ਵੀਰਾ ਵਸਦਾ ਰਹੇ ਤੇਰਾ ਵੇੜਾ। ਖੇੜਾ ਵੀਰਾ ਵਸਦਾ ਰਹੇ ਤੇਰਾ ਵੇੜਾ। ਭੈਣਾਂ ਪਰਦੇਸਣਾਂ ਦਾ ਹੁਣ ਵੱਜਣਾ ਸਬੱਬ ਨਾਲ ਗੇੜਾ। ਭੈਣਾਂ ਪਰਦੇਸਣਾਂ ਦਾ ਹੁਣ ਵੱਜਣਾ ਸਬੱਬ ਨਾਲ ਗੇੜਾ। ਖੇੜਾ ਵੀਰਾ ਵਸਦਾ ਰਹੇ ਤੇਰਾ ਵੇੜਾ, ਖੇੜਾ ਵੀਰਾ ਵਸਦਾ ਰਹੇ ਤੇਰਾ ਵੇੜਾ। ਰਾਈ ਵੇ ਸੁਣ ਰਾਈ, ਰਾਈ ਵੇ ਸੁਣ ਰਾਈ, ਰਾਹ ਤੱਕਦਾ ਭੈਣ ਦਾ ਭਾਈ। ਬਹੁਤਿਆਂ ਪਿਆਰਾਂ ਵਾਲੀਏ ਤੇਰੀ ਰੱਖੜੀ ਡਾਕ ਵਿੱਚ ਆਈ।
ਬਹੁਤਿਆਂ ਪਿਆਰਾਂ ਵਾਲੀਏ ਤੇਰੀ ਰੱਖੜੀ ਡਾਕ ਵਿੱਚ ਆਈ। ਰਾਈ ਵੇ ਸੁਣ ਰਾਈ, ਰਾਹ ਤੱਕਦਾ ਰਿਹਾ ਭੈਣ ਦਾ ਭਾਈ। ਸਾਡਾ ਵੀ ਗੀਤ ਵਧੀਆ ਲੱਗਿਆ ਜੀ ਤਾਂ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਕੇ ਦੱਸਿਓ ਜੀ, ਤੇ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ।